ਨਵੇਂ ਕੋਡ ਦਾ ਅਸਰ, ਲੇਬਰ ਕੋਡ ਲਾਗੂ ਹੋਣ ਤੋਂ ਬਾਅਦ ਘਟਣਗੀਆਂ ਜਾਂ ਵਧਣਗੀਆਂ ਤਨਖਾਹਾਂ? ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ ਤੇ। ਦੋਸਤੋ, ਇਸ ਚੈਨਲ ਤੇ ਅਸੀਂ ਹਮੇਸ਼ਾ ਹੀ ਘਰ ਪਰਿਵਾਰ ਸੁਆਣੀਆਂ ਨਾਲ ਸੰਬੰਧਿਤ, ਬੱਚਿਆਂ ਨਾਲ ਸੰਬੰਧਿਤ, ਸਰਕਾਰੀ ਸਕੀਮਾਂ ਨਾਲ ਸੰਬੰਧਿਤ ਤੇ ਰੋਜ਼ਾਨਾ ਦੇ ਤਾਜ਼ਾ ਅਪਡੇਟ ਲੈ ਕੇ ਆਉਂਦੇ ਰਹਿੰਦੇ ਹਾਂ। ਚੈਨਲ ਤੇ ਨਵੇਂ ਆਏ ਹੋ, ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਬੈਲ ਆਈਕਨ ਪ੍ਰੈਸ ਕਰ ਲਿਓ। ਸ਼ੁਰੂ ਕਰਾਂਗੇ, ਅੰਤ ਤੱਕ ਦੇਖਦੇ ਰਹਿਣਾ, ਵਿਚਕਾਰ ਨਾ ਛੱਡਿਓ। ਸਕਿਪ ਕਰੀ ਵੀਡੀਓ ਤੇ ਬਹੁਤ ਸਾਰੀਆਂ ਜਾਣਕਾਰੀਆਂ ਅਧੂਰੀਆਂ ਰਹਿ ਜਾਂਦੀਆਂ। ਅੱਜ ਦੀ ਵੀਡੀਓ ਵਿੱਚ ਤੁਹਾਨੂੰ ਦੱਸਣ ਜਾ ਰਹੇ ਹਾਂ ਕਿ ਨਵਾਂ ਲੇਬਰ ਕੋਡ ਹੈ, ਉਹ ਸਰਕਾਰ ਨੇ ਲਾਗੂ ਕਰ ਦਿੱਤਾ ਹੈ। ਨਵੇਂ ਲੇਬਰ ਕੋਡ ਲਾਗੂ ਹੋਣ ਤੋਂ ਬਾਅਦ ਤਨਖਾਹਾਂ ਤੇ ਕੀ ਅਸਰ ਪੈਣ ਵਾਲਾ ਹੈ, ਇਸ ਤੇ ਚਰਚਾ ਕਰਾਂਗੇ ਤੇ ਕੀ ਇਸ ਦਾ ਲਾਭ ਹੋਵੇਗਾ ਲੇਬਰ ਨੂੰ ਜਾਂ ਨਹੀਂ ਹੋਵੇਗਾ, ਇਸ ਬਾਰੇ ਵੀ ਪੂਰੀ ਚਰਚਾ ਕਰਾਂਗੇ। ਵੀਡੀਓ ਅੰਤ ਤੱਕ ਜ਼ਰੂਰ ਦੇਖਦੇ ਰਹਿਣਾ। ਉਨੱਤੀ ਕਿਰਤ ਕਾਨੂੰਨਾਂ ਨੂੰ ਸੀਮਤ ਕਰਕੇ ਚਾਰ ਨਵੇਂ ਕਿਰਤ ਕੋਡ ਲਾਗੂ ਕੀਤੇ ਗਏ ਨੇ। ਇਹਨਾਂ ਕਾਨੂੰਨਾਂ ਦੇ ਤਹਿਤ ਤਨਖਾਹ ਤੋਂ ਲੈ ਕੇ ਗ੍ਰੈਚੁਇਟੀ ਤੱਕ ਦੇ ਨਿਯਮ ਬਦਲ ਗਏ ਨੇ। ਗ੍ਰੈਚੁਇਟੀ, ਐਫ ਡੀ ਗ੍ਰੈਚੁਇਟੀ, ਪੀਐਫ ਅਤੇ ਪੈਨਸ਼ਨ ਵਰਗੇ ਸਮਾਜਿਕ ਸੁਰੱਖਿਆ ਉਪਾਵਾਂ ਦਾ ਦਾਇਰਾ ਵੀ ਵਧਾਇਆ ਗਿਆ। ਫਿਕਸਡ ਮਿਆਦ ਦੇ ਕਰਮਚਾਰੀਆਂ, ਠੇਕਾ ਕਰਮਚਾਰੀਆਂ ਅਤੇ ਗਿਗ ਵਰਕਰਾਂ ਨੂੰ ਵੀ ਸਮਾਜਿਕ ਸੁਰੱਖਿਆ ਦੇ ਦਾਇਰੇ ਵਿੱਚ ਸ਼ਾਮਲ ਕੀਤਾ ਗਿਆ। ਨਵੇਂ ਲੇਬਰ ਕੋਡ ਨਾਲ ਕੰਪਨੀਆਂ ਲਈ ਵੀ ਨਿਯਮ ਆਸਾਨ ਹੋਣਗੇ। ਜ਼ਿਆਦਾ ਤੋਂ ਜ਼ਿਆਦਾ ਕਰਮਚਾਰੀਆਂ ਨੂੰ ਸੁਰੱਖਿਆ ਅਤੇ ਲਾਭ ਮਿਲਣਗੇ। ਬਹੁਤ ਸਾਰੇ ਲੋਕ ਸੋਚ ਰਹੇ ਨੇ ਕਿ ਕੀ ਇਹ ਨਵਾਂ ਕਾਨੂੰਨ ਤਨਖਾਹਾਂ ਵਧਾਏਗਾ ਜਾਂ ਘਟਾਏਗਾ। ਆਓ ਜਾਣਦੇ ਹਾਂ ਮਾਹਰ ਕੀ ਕਹਿੰਦੇ ਨੇ। ਮਾਹਿਰਾਂ ਦਾ ਕਹਿਣਾ ਹੈ ਕਿ ਨਵਾਂ ਕਾਨੂੰਨ ਪੀਐਫ ਅਤੇ ਪੈਨਸ਼ਨਾਂ ਵਰਗੇ ਰਿਟਾਇਰਮੈਂਟ ਸੁਰੱਖਿਆ ਉਪਾਵਾਂ ਨੂੰ ਮਜ਼ਬੂਤ ਕਰੇਗਾ, ਪਰ ਇਹ ਲੱਖਾਂ ਕਰਮਚਾਰੀਆਂ ਲਈ ਮਹੀਨਾਵਾਰ ਘਰ ਲੈ ਕੇ ਜਾਣ ਵਾਲੀ ਤਨਖਾਹ ਨੂੰ ਘਟਾ ਸਕਦਾ ਹੈ। ਟਰਾਈਲੀਗਲ ਵਿੱਚ ਕਿਰਤ ਅਤੇ ਰੁਜ਼ਗਾਰ ਅਭਿਆਸ ਵਿੱਚ ਭਾਈਵਾਲ ਅਤੁਲ ਗੁਪਤਾ ਨੇ ਕਿਹਾ ਕਿ ਇਸ ਦਹਾਕੇ ਪੁਰਾਣੇ ਕਾਨੂੰਨ ਨੂੰ ਹੁਣ ਬਦਲ ਦਿੱਤਾ ਗਿਆ। ਇਸ ਨਾਲ ਲੱਖਾਂ ਕਰਮਚਾਰੀਆਂ ਨੂੰ ਫਾਇਦਾ ਹੋਵੇਗਾ। ਤਨਖਾਹ ਢਾਂਚਾ ਕਿਵੇਂ ਨਿਰਧਾਰਤ ਕੀਤਾ ਜਾਏਗਾ? ਮਾਹਿਰਾਂ ਨੇ ਕਿਹਾ ਕਿ ਨਵੇਂ ਕਾਨੂੰਨ ਦੇ ਤਹਿਤ ਮਜ਼ਦੂਰੀ ਵਿੱਚ ਮੂਲ ਤਨਖਾਹ, ਮਹਿੰਗਾਈ ਭੱਤਾ ਅਤੇ ਰਿਟੇਨਿੰਗ ਭੱਤਾ ਸ਼ਾਮਲ ਹੋਵੇਗਾ ਅਤੇ ਮਾਲਕਾਂ ਨੂੰ ਇਹ ਯਕੀਨੀ ਬਣਾਉਣਾ ਹੋਵੇਗਾ ਕਿ ਕਰਮਚਾਰੀ ਦੀ ਕੁੱਲ ਤਨਖਾਹ ਦਾ ਘੱਟੋ-ਘੱਟ ਪੰਜਾਹ ਫੀਸਦੀ ਡੀਏ ਅਤੇ ਹੋਰ ਭੱਤਿਆਂ ਵਿੱਚ ਸ਼ਾਮਲ ਕੀਤਾ ਜਾਵੇ। ਇਹ ਬਦਲਾਅ ਸਿੱਧੇ ਤੌਰ ਤੇ ਪ੍ਰੋਵੀਡੈਂਟ ਫੰਡ, ਜਿਹਨੂੰ ਪੀਐਫ ਕਿਹਾ ਜਾਂਦਾ ਹੈ, ਗ੍ਰੈਚੁਇਟੀ ਅਤੇ ਹੋਰ ਲਾਭਾਂ ਨੂੰ ਪ੍ਰਭਾਵਿਤ ਕਰ ਸਕਦਾ ਹੈ। ਕੀ ਤਨਖਾਹਾਂ ਘਟਾਈਆਂ ਜਾਣਗੀਆਂ? ਨਾਂਗੀਆ ਗਰੁੱਪ ਦੇ ਭਾਈਵਾਲ ਅੰਜਲੀ ਮਲਹੋਤਰਾ ਨੇ ਕਿਹਾ ਕਿ ਮੂਲ ਤਨਖਾਹ, ਮਹਿੰਗਾਈ ਭੱਤਾ ਤੇ ਰਿਟੇਨਿੰਗ ਭੱਤਾ ਹੁਣ ਸ਼ਾਮਲ ਕੀਤਾ ਜਾਏਗਾ। ਕੁੱਲ ਤਨਖਾਹ ਦਾ ਪੰਜਾਹ ਪ੍ਰਤੀਸ਼ਤ ਗ੍ਰੈਚੁਇਟੀ, ਪੈਨਸ਼ਨ ਅਤੇ ਸਮਾਜਿਕ ਸੁਰੱਖਿਆ ਲਾਭਾਂ ਵਿੱਚ ਸ਼ਾਮਲ ਕੀਤਾ ਜਾਏਗਾ। ਇਸ ਨਾਲ ਕੰਪਨੀ ਅਤੇ ਕਰਮਚਾਰੀ ਦੇ ਯੋਗਦਾਨ ਵਿੱਚ ਵਾਧਾ ਹੋਵੇਗਾ। ਇਸ ਦਾ ਅਰਥ ਕਰਮਚਾਰੀਆਂ ਦੀ ਘਰ ਲੈ ਕੇ ਜਾਣ ਵਾਲੀ ਤਨਖਾਹ ਘਟ ਸਕਦੀ ਹੈ। ਇੰਡੀਅਨ ਟ੍ਰਾਫਿੰਗ ਫੈਡਰੇਸ਼ਨ ਦੀ ਕਾਰਜਕਾਰੀ ਨਿਰਦੇਸ਼ਕ ਸੁਚਿਤਾ ਦੱਤਾ ਨੇ ਦੱਸਿਆ ਕਿ ਇਹ ਬਦਲਾਅ ਦਾ ਉਦੇਸ਼ ਸਾਰੇ ਕਾਨੂੰਨਾਂ ਵਿੱਚ ਤਨਖਾਹ ਪਰਿਭਾਸ਼ਾਵਾਂ ਨੂੰ ਇਕਜੁੱਟ ਕਰਨਾ ਅਤੇ ਕਮੀਆਂ ਨੂੰ ਦੂਰ ਕਰਨਾ ਹੈ। ਉਹਨਾਂ ਅੱਗੇ ਕਿਹਾ ਕਿ ਇਸ ਦਾ ਅਰਥ ਹੈ ਕਿ ਪੀਐਫ ਦੁਆਰਾ ਉੱਚ ਗ੍ਰੈਚੁਇਟੀ ਅਤੇ ਬਿਹਤਰ ਰਿਟਾਇਰਮੈਂਟ ਸੁਰੱਖਿਆ, ਪਰ ਜੇਕਰ ਮਾਲਕ ਲਾਗਤਾਂ ਨੂੰ ਪੂਰਾ ਕਰਨ ਲਈ ਭੱਤਿਆਂ ਵਿੱਚ ਕਟੌਤੀ ਕਰਦੇ ਹਨ ਤਾਂ ਘਰ ਲੈ ਕੇ ਜਾਣ ਵਾਲੀ ਤਨਖਾਹ ਘਟ ਜਾਵੇਗੀ। ਈਵਾਈ ਇੰਡੀਆ ਦੇ ਪੀਪਲ ਐਡਵਾਈਜ਼ਰੀ ਸਰਵਿਸਿਜ਼ ਦੇ ਪਾਰਟਨਰ ਪੁਨੀਤ ਗੁਪਤਾ ਨੇ ਕਿਹਾ ਕਿ ਗ੍ਰੈਚੁਇਟੀ ਦੀ ਗਣਨਾ ਹੁਣ ਮਜ਼ਦੂਰੀ ਦੇ ਆਧਾਰ ਤੇ ਕੀਤੀ ਜਾਏਗੀ, ਜਿਸ ਵਿੱਚ ਮੂਲ ਤਨਖਾਹ, ਐਚ ਆਰ ਏ ਅਤੇ ਵਾਹਨ ਭੱਤੇ ਨੂੰ ਛੱਡ ਕੇ ਸਾਰੇ ਭੱਤੇ ਸ਼ਾਮਲ ਨੇ। ਹਾਲਾਂਕਿ ਇਸ ਨਾਲ ਘਰ ਲਿਜਾਣ ਵਾਲੀ ਤਨਖਾਹ ਵੀ ਘਟ ਸਕਦੀ ਹੈ। ਤਾਂ ਕੁੱਲ ਮਿਲਾ ਕੇ ਸਾਰੇ ਹੀ ਮਾਹਿਰਾਂ ਨੇ ਇਹ ਕਿਹਾ ਹੈ ਕਿ ਮੂਲ ਤਨਖਾਹ ਦੇ ਵਿੱਚੋਂ ਕੁਝ ਪੈਸਾ ਕੱਟ ਕੇ ਹੀ ਇਸ ਦੇ ਵਿੱਚ ਭੇਜਿਆ ਜਾਵੇਗਾ ਤੇ ਇਸ ਨਾਲ ਜਿਹੜੇ ਸੁਰੱਖਿਆ ਦੇ ਲਾਭ ਨੇ ਉਹ ਵੀ ਕਰਮਚਾਰੀਆਂ ਨੂੰ ਮਿਲਿਆ ਕਰਨਗੇ। ਤੇ ਬਦਲੀ ਹੋਈ ਇਸ ਕਾਨੂੰਨ ਦੇ ਨਾਲ, ਇਸ ਨਵੇਂ ਜਿਹੜੇ ਲਾਏ ਗਏ ਕੋਡ ਹੈ, ਇਹਨਾਂ ਦੇ ਨਾਲ ਤਨਖਾਹ ਤਾਂ ਘਟੇਗੀ ਘਟੇਗੀ, ਪਰ ਜਿਹੜੀ ਸੁਰੱਖਿਆ ਉਹ ਜ਼ਰੂਰ ਵੱਧ ਜਾਵੇਗੀ ਸਾਰੇ ਹੀ ਕਰਮਚਾਰੀਆਂ ਦੀ। ਇਸ ਦੇ ਨਾਲ ਫਾਇਦਾ ਵੀ ਬਹੁਤ ਹੋਣ ਵਾਲਾ ਹੈ। ਵੀਡੀਓ ਚੰਗੀ ਲੱਗੀ, ਲਾਈਕ ਕਰੋ, ਸ਼ੇਅਰ ਕਰੋ। ਇਸ ਤਰ੍ਹਾਂ ਦੀਆਂ ਹੋਰ ਵੀਡੀਓ ਲੈ ਕੇ ਆਉਂਦੇ ਰਹਾਂਗੇ। ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ। ਧੰਨਵਾਦ।